ਦੋਸਤੋ, ਮੈਂ ਅੱਜ ਮੀਡੀਆ ਸਾਹਮਣੇ ਆਪਣੇ ਹਸਪੀਟਲ ਦਾ ਪੱਖ ਪੇਸ਼ ਕਰਨ ਵਾਸਤੇ ਹੋਇਆ ਹੈ। ਤੁਸੀਂ ਦੇਖਿਆ ਹੋਣਾ, 2-3 ਦਿਨ ਪਹਿਲੇ ਹਸਪੀਟਲ ਦੇ ਸਾਹਮਣੇ ਕੁਝ ਅਸਮਾਜਿਕ ਤੱਤ, ਚਾਰ ਪੰਜ ਸੋ ਕਾਲਡ ਪੋਲੀਟੀਸ਼ੀਅਨਸ, ਉਹਨਾਂ ਨੇ ਸਾਡੇ ਹਸਪੀਟਲ ਦੇ ਸਾਹਮਣੇ ਵੀ ਧਰਨਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਹਸਪੀਟਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਹਸਪੀਟਲ ਦੀ ਪ੍ਰਾਪਰਟੀ ਨੂੰ ਵੀ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਪੂਰੇ ਸਟਾਫ ਨਾਲ ਬਦਤਮੀਜ਼ੀ ਕੀਤੀ, ਨਾਲ ਦੇ ਜਿਹੜੇ ਅਟੈਂਡੈਂਟ ਸੀਗੇ, ਪੇਸ਼ੈਂਟ ਸੀਗੇ, ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ। ਮੈਂ ਇਸ ਚੀਜ਼ ਤੇ ਤੁਹਾਨੂੰ ਅਵੇਅਰ ਕਰਨਾ ਚਾਹੁੰਦਾ ਹਾਂ ਕਿ ਬਜਿੰਦਰਾ ਹਸਪੀਟਲ ਦੀ ਇਸ ਮਾਮਲੇ 'ਚ 0% ਵੀ ਕੋਈ ਗਲਤੀ ਨਹੀਂ ਹੈ। ਇਹਨਾਂ ਨੇ ਸਿਰਫ ਕੋਈ ਪੁਰਾਣੀ ਰੰਜਿਸ਼ ਕਰਕੇ ਆਪਣੀ ਪੋਲਿਟਿਕਸ ਨੂੰ ਚਮਕਾਉਣ ਵਾਸਤੇ ਜਾਂ ਪੋਲਿਟਿਕਸ ਵਿੱਚ ਆਪਣਾ ਕੱਦ ਵਧਾਉਣ ਵਾਸਤੇ ਇਹ ਸਾਰਾ ਡਰਾਮਾ ਹੰਗਾਮਾ ਕੀਤਾ ਹੈ। ਮੈਂ ਸਭ ਤੋਂ ਪਹਿਲੇ ਧੰਨਵਾਦ ਕਰਨਾ ਚਾਹਾਂਗਾ ਆਈਐਮਏ ਰੋਪੜ ਦਾ, ਪੁਲਿਸ ਡਿਪਾਰਟਮੈਂਟ ਦਾ, ਸਪੈਸ਼ਲੀ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਦਾ, ਪ੍ਰੈਸ ਦਾ, ਮੀਡੀਆ ਦਾ, ਪੂਰੇ ਐਡਮਿਨਿਸਟ੍ਰੇਸ਼ਨ ਦਾ ਕਿ ਉਹਨਾਂ ਨੇ ਸਿਚੁਏਸ਼ਨ ਨੂੰ ਬਹੁਤ ਅੱਛੀ ਤਰੀਕੇ ਨਾਲ ਹੈਂਡਲ ਕੀਤਾ ਹੈ। ਸਾਡੇ ਕੋਲ ਇੱਕ ਮਰੀਜ਼, ਉਹ 13 ਤਰੀਕ ਨੂੰ ਐਡਮਿਟ ਹੋਈ ਸੀ ਓਪੀਡੀ 'ਚ। ਉਹ ਪ੍ਰੀਟਰਮ ਬੱਚਾ ਸੀਗਾ, ਜਿਹੜਾ ਅਲਟਰਾਸਾਊਂਡ ਦੇ ਵਿੱਚ 1.8 ਕੇਜੀ ਸੀ, 8 ਮਹੀਨੇ ਤੋਂ ਪਹਿਲੇ ਡਿਲੀਵਰੀ ਸੀ। ਜਦੋਂ ਪੇਸ਼ੈਂਟ ਆਈ ਸੀ ਤਾਂ ਪੇਸ਼ੈਂਟ ਆਲਰੇਡੀ ਲੇਬਰ 'ਚ ਸੀ, ਜਿਹਦੀ ਅਸੀਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਓਪੀਡੀ ਦੇ ਵਿੱਚ ਜਿਹੜਾ ਸਾਡੇ ਕੈਮਰੇ ਲੱਗੇ ਆ, ਉਹਦੇ ਵਿੱਚ ਪੇਸ਼ੈਂਟ ਤੁਹਾਨੂੰ ਦਿਖ ਰਹੀ ਹੈ ਵਾਕ ਕਰਦੀ ਹੋਈ, ਉਹ ਪੇਨ 'ਚ ਹੈਗੀ ਹੈ। ਅਸੀਂ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਐਡਮਿਟ ਹੋ ਜਾਓ, ਤੁਹਾਡੀ ਡਿਲੀਵਰੀ ਸ਼ਾਮ ਤੱਕ ਜਾਂ ਰਾਤ ਤੱਕ ਹੋ ਜਾਏਗੀ। ਰਾਤ ਨੂੰ 1 ਵਜੇ ਡਾਕਟਰ ਕੰਚਨ ਨੇ ਆ ਕੇ, ਡਾਕਟਰ ਨਿਰਮਲ ਸਾਡੇ ਪੀਡੀਆਟ੍ਰੀਸ਼ੀਅਨ ਹੈਗੇ ਜਿਹੜੇ ਨਿੱਕੂ ਦੇ ਸਪੈਸ਼ਲਿਸਟ ਨੇ, ਉਹਨਾਂ ਨੇ ਆ ਕੇ ਤੇ ਸਾਡੇ ਤਿੰਨ ਅਸਿਸਟੈਂਟ ਓਟੀ ਦੇ ਸਟਾਫ ਨੇ ਡਿਲੀਵਰੀ ਕਰਵਾਈ, ਜਿਹੜੀ ਕਿ ਡਿਲੀਵਰੀ ਆਲਮੋਸਟ 2.5-3 ਮਿੰਟ 'ਚ ਓਵਰ ਹੋ ਗਈ। ਜੋ ਵੀ ਬਣਦੇ ਦਰਦ ਦੇ ਇੰਜੈਕਸ਼ਨ ਜਾਂ ਪੇਨ ਦੇ ਇੰਜੈਕਸ਼ਨ ਸੀਗੇ, ਉਹ ਨਾਰਮਲ ਜਿਹੜੇ ਸਭ ਨੂੰ ਲੱਗਦੇ ਆ, ਉਹ ਲੱਗੇ ਸੀ। ਪੇਸ਼ੈਂਟ ਬਿਲਕੁਲ ਸੈਟੀਸਫਾਈ ਸੀ, ਪੇਸ਼ੈਂਟ ਬਿਲਕੁਲ ਖੁਸ਼ ਸੀ। ਅਸੀਂ ਤੁਹਾਨੂੰ ਆਡੀਓ ਦਿਖਾਵਾਂਗੇ ਜਿਹੜੀ ਨਾਲ ਦੇ ਅਟੈਂਡੈਂਟ ਨਾਲ ਉਹ ਗੱਲ ਕਰ ਰਹੇ ਆ, ਉਹ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਆਡੀਓ ਵੀ ਦੇਖ ਸਕਦੇ ਹੋ। ਡਾਕਟਰ ਕੰਚਨ ਡਿਲੀਵਰੀ ਵਾਸਤੇ ਜਾ ਰਹੇ ਹੈ, ਡਾਕਟਰ ਨਿਰਮਲ ਜਾ ਰਹੇ ਹੈ, ਸਟਾਫ ਜਾ ਰਿਹਾ ਹੈ, ਖੁਦ ਨਾਲ ਲੈ ਕੇ ਜਾ ਰਿਹਾ ਹੈ। ਉਹ ਵੀਡੀਓਜ਼ ਤੁਹਾਨੂੰ ਅਸੀਂ ਸਾਰੀ ਦਿਖਾ ਰਹੇ ਹਾਂ, ਉਹ ਤੁਸੀਂ ਦੇਖ ਸਕਦੇ ਹੋ। ਬੱਚੇ ਦੀ ਡਿਲੀਵਰੀ ਹੋ ਗਈ ਰਾਤ ਨੂੰ, ਬੱਚਾ ਨਿੱਕੂ ਚ ਵੈਂਟੀਲੇਟਰ ਤੇ ਬਿਲਕੁਲ ਠੀਕ ਠਾਕ ਪਾਤਾ, ਆਕਸੀਜਨ ਸ਼ੁਰੂ ਹੋ ਗਈ, ਸਭ ਕੁਝ ਠੀਕ ਠਾਕ ਸੀ। ਅਗਲੇ ਦਿਨ ਪੇਸ਼ੈਂਟ ਵੀ ਸੈਟੀਸਫਾਈ ਸੀ। ਅਸੀਂ ਪੇਸ਼ੈਂਟ ਨੂੰ ਕਾਉਂਸਲ ਕੀਤਾ, ਉਹ ਕਾਉਂਸਲਿੰਗ ਤੁਸੀਂ ਵੀਡੀਓ ਦੇਖ ਸਕਦੇ ਹੋ। ਸਾਡੇ ਡਾਕਟਰ ਇੰਜਵਾਮ ਸੀਗੇ ਉਸ ਟਾਈਮ ਪ੍ਰੈਜ਼ੈਂਟ, ਉਹਨਾਂ ਨੇ ਉਹਦੇ ਫਾਦਰ ਨੂੰ ਕਾਉਂਸਲ ਕੀਤਾ ਕਿ ਤੁਹਾਡਾ ਬੱਚਾ ਆਲਮੋਸਟ 80% ਇੰਪਰੂਵ ਕਰ ਗਿਆ ਹੈ, ਸਿਰਫ ਇੱਕ ਸੀਜ਼ਰ ਦਾ ਐਪੀਸੋਡ ਆਇਆ ਸੀ, ਬਾਕੀ ਬੱਚਾ ਬਿਲਕੁਲ ਨਾਰਮਲ ਹੈ, 4, 5, 7 ਦਿਨ ਚ ਬੱਚਾ ਠੀਕ ਹੋ ਜਾਏਗਾ ਤੁਹਾਡਾ। ਪੇਸ਼ੈਂਟ ਸੈਟੀਸਫਾਈਡ, ਪੇਸ਼ੈਂਟ ਅਟੈਂਡੈਂਟ satisfied. ਲੇਕਿਨ ਇਹ ਚਾਰ ਪੰਜ ਲੇਡੀਜ਼ ਹਸਪੀਟਲ ਚ ਆਈਆਂ, ਪਹਿਲੇ ਇਹਨਾਂ ਨੇ ਡਾਕਟਰ ਕੰਚਨ ਨੂੰ ਤੰਗ ਕੀਤਾ, ਫਿਰ ਮੈਨੂੰ ਤੰਗ ਕੀਤਾ, ਫਿਰ ਮਰੀਜ਼ਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ, ਫਿਰ ਹਸਪੀਟਲ 'ਚ ਫੋਟੋ ਖਿੱਚਣੀਆਂ ਸ਼ੁਰੂ ਕਰਤੀਆਂ, ਫਿਰ ਪੇਸ਼ੈਂਟ ਦੇ ਅਟੈਂਡੈਂਟ ਨਾਲ ਪਤਾ ਨਹੀਂ ਕੀ ਕੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਪੂਰੇ ਹਸਪੀਟਲ 'ਚ ਇਹ 4-5 ਘੰਟੇ ਸ਼ੋਰ ਮਚਾਉਂਦੇ ਰਹੇ। ਅਸੀਂ ਇਹਨਾਂ ਨੂੰ ਪੁੱਛਦੇ ਰਹੇ ਕਿ ਤੁਸੀਂ ਚਾਹੁੰਦੇ ਕੀ ਹੋ, ਦੱਸੋ ਤਾਂ ਸਹੀ। ਇਹ ਕਹਿੰਦੇ ਅਸੀਂ ਕੋਈ ਪੈਸਾ ਨਹੀਂ ਜਮ੍ਹਾਂ ਕਰਾਉਣਾ, ਨਾ ਕੋਈ ਦਵਾਈ ਦਾ ਪੈਸਾ ਦੇਣਾ, ਅਸੀਂ ਆਪਣੇ ਮਰੀਜ਼ ਨੂੰ ਲੈ ਕੇ ਜਾਣਾ। ਅਸੀਂ ਕਿਹਾ ਕਿ ਤੁਹਾਡਾ ਬੱਚਾ, ਡਾਕਟਰ ਨੇ ਫਿਰ ਕਾਉਂਸਲ ਕੀਤਾ, ਡਾਕਟਰ ਇੰਜਵਾਮ ਨੇ, ਕਿ ਤੁਹਾਡਾ ਬੱਚਾ ਠੀਕ ਹੋ ਰਿਹਾ, ਇੰਪਰੂਵ ਹੋ ਰਿਹਾ ਹੈ, ਐਚਐਫਓ ਵੈਂਟੀਲੇਟਰ ਤੇ ਹੈ, ਤੁਸੀਂ ਨਾ ਜਾਓ, ਅਗਰ ਜਾਣਾ ਹੀ ਹੈ ਤਾਂ ਵੱਡੇ ਹਸਪੀਟਲ ਪੀਜੀਆਈ ਚਲੇ ਜਾਓ, ਛੋਟੇ ਹਸਪੀਟਲ ਤੁਸੀਂ ਨਾ ਜਾਓ। ਦੁਨੀਆ ਛੋਟੇ ਹਸਪੀਟਲ ਤੋਂ ਵੱਡੇ ਹਸਪੀਟਲ 'ਚ ਰੈਫਰ ਕਰਾਉਂਦੀ ਹੈ, ਇਹਨਾਂ ਨੇ ਬੱਚੇ ਨੂੰ ਵੱਡੇ ਹਸਪੀਟਲ ਤੋਂ ਛੋਟੇ ਹਸਪੀਟਲ 'ਚ ਰੈਫਰ ਕਰਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਉਹ ਬੱਚੇ ਨੂੰ ਜ਼ਬਰਦਸਤੀ ਰੈਫਰ ਕਰਾਉਣ ਲਈ ਕਰਦੇ ਰਹੇ।
ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਰੈਫਰਲ ਸਮਰੀ ਤੇ ਸਾਈਨ ਕਰ ਦਿਓ ਕਿ ਤੁਸੀਂ ਆਪਣੀ ਮਰਜ਼ੀ ਨਾਲ ਬੱਚੇ ਨੂੰ ਲੈ ਕੇ ਚੱਲਿਓ, ਬੱਚਾ ਛੋਟਾ ਹੈ, ਵੈਂਟੀਲੇਟਰ ਤੇ ਹੈ, ਤੇ ਬੱਚੇ ਨੂੰ ਅਗਰ ਇਸ ਤੋਂ ਬਾਅਦ ਕੁਝ ਵੀ ਹੋਏਗਾ ਤਾਂ ਰਿਸਪੌਂਸਿਬਿਲਟੀ ਤੁਹਾਡੀ ਹੈ ਜਾਂ ਉਸ ਹਸਪਤਾਲ ਦੀ ਹੋਏਗੀ, ਸਾਡਾ ਇਸ ਦੇ ਨਾਲ ਕੋਈ ਲਿੰਕ ਨਹੀਂ ਹੋਏਗਾ। ਇਹਨਾਂ ਨੇ ਨਹੀਂ ਮੰਨੇ। ਫਿਰ ਅਸੀਂ ਪੁਲਿਸ ਨੂੰ ਕਾਲ ਕੀਤੀ ਕਿ ਹਸਪੀਟਲ ਸ਼ੋਰ ਮਚਾ ਰਹੇ ਹੈ, ਪ੍ਰਾਪਰਟੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਮਰੀਜ਼ਾਂ ਨੂੰ ਪਰੇਸ਼ਾਨ ਕਰ ਰਹੇ ਹੈ, ਨਾ ਇਹ ਪੈਸੇ ਜਮ੍ਹਾਂ ਕਰਾ ਰਹੇ, ਨਾ ਇਹ ਸਮਰੀ ਤੇ ਸਾਈਨ ਕਰ ਰਹੇ ਹੈ ਡਿਸਚਾਰਜ ਦੇ। ਪੁਲਿਸ ਵਾਲੇ ਆਏ, ਉਹਨਾਂ ਨੇ ਉਹਨਾਂ ਨੂੰ ਸਮਝਾਇਆ, ਫਿਰ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ, ਸਮਰੀ ਤੇ ਸਾਈਨ ਕੀਤੇ, ਬੱਚੇ ਨੂੰ ਲੈ ਗਏ। ਸਾਡੇ ਕੋਲ ਬੱਚਾ ਸਿਰਫ ਇੱਕ ਦਿਨ ਰਿਹਾ। ਉਹ ਤੁਸੀਂ ਵੀਡੀਓ ਦੇਖ ਸਕਦੇ ਹੋ, ਬੱਚਾ ਬਿਲਕੁਲ ਇੰਪਰੂਵ ਕਰ ਗਿਆ ਸੀਗਾ, ਬਿਲਕੁਲ ਮੂਵਮੈਂਟ ਕਰ ਰਿਹਾ, ਬਿਲਕੁਲ ਪਿੰਕ ਹੈ, ਸਾਰੇ ਵਾਈਟਲਸ, ਬੀਪੀ, ਪਲਸ ਸਭ ਕੁਝ ਨਾਰਮਲ ਸੀ ਬੱਚੇ ਦਾ। ਇੱਥੋਂ ਲੈ ਕੇ ਬੱਚੇ ਦਾ 5 ਦਿਨ ਲਗਾਤਾਰ ਇਲਾਜ ਚੱਲਿਆ। ਹੁਣ 5 ਦਿਨ ਵਿੱਚ ਉਸ ਡਾਕਟਰ ਨੇ ਕੀ ਕੀਤਾ, ਉਸ ਹਸਪੀਟਲ ਨੇ ਕੀ ਕੀਤਾ, ਸਾਨੂੰ ਕੁਝ ਨਹੀਂ ਪਤਾ। 5 ਦਿਨ ਬਾਅਦ ਬੱਚੇ ਦੀ ਦੁਖਦ ਮੌਤ ਹੋ ਜਾਂਦੀ ਹੈ। ਸਾਨੂੰ ਵੀ ਇਸ ਚੀਜ਼ ਦਾ ਦੁੱਖ ਹੈ, ਪਰ ਇਸ ਚੀਜ਼ ਨਾਲ ਸਾਡਾ ਕੋਈ ਲਿੰਕ ਨਹੀਂ। ਅਸੀਂ ਖੁਦ ਪੁਲਿਸ ਨੂੰ ਕਿਹਾ ਕਿ ਪੰਜ ਮੈਂਬਰੀ ਬੋਰਡ ਬਣਾ ਕੇ ਬੱਚੇ ਦਾ ਪੋਸਟਮਾਰਟਮ ਕਰਾਓ, ਦੇਖੋ ਬੱਚੇ ਦੀ ਮੌਤ ਦਾ ਕਾਰਨ ਕੀ ਹੈ, ਜੋ ਕਲਪਰੇਟ ਹੈ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੈਂ ਕਹਿੰਦਾ FIR ਕੀਤੀ ਜਾਵੇ। ਅਗਰ ਅਸੀਂ ਕਲਪਰੇਟ ਹੋਵਾਂਗੇ, ਸਾਨੂੰ ਜੇਲ੍ਹ 'ਚ ਪਾ ਦਿਓ, ਪਰ ਅਗਰ ਹੋਰ ਕੋਈ ਕਲਪਰੇਟ ਹੈ ਤਾਂ ਉਹਨੂੰ ਵੀ ਜੇਲ੍ਹ 'ਚ ਪਾਓ।